ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ VLOG ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਮਾਰਕੀਟ ਮੀਡੀਆ ਵਰਲਡ ਦੇ ਵਿੱਚ, ਤੇ ਇਲੈਕਟ੍ਰੀਕਲ ਮਾਰਕੀਟ ਹੈ ਇਟਲੀ ਦੇ ਵਿੱਚ। ਵੈਸੇ ਤਾਂ ਹੋਰ ਵੀ ਬਹੁਤ ਸਾਰੀਆਂ ਮਾਰਕੀਟਾਂ ਹੈਗੀਆਂ ਜਿੱਥੇ ਆਪਾਂ ਨੂੰ ਸਮਾਨ ਮਿਲ ਜਾਂਦਾ ਇਲੈਕਟ੍ਰੋਨਿਕ ਦਾ, ਚਾਹੇ ਮੋਬਾਈਲ ਹੋਣ, ਚਾਹੇ ਵਾਸ਼ਿੰਗ ਮਸ਼ੀਨਾਂ ਹੋਣ, ਚਾਹੇ ਘਰ ਦਾ ਕੋਈ ਵੀ ਸਮਾਨ ਹੋਵੇ। ਪਰ ਅੱਜ ਆਪਾਂ ਇੱਥੇ ਆਏ ਹਾਂ, ਕੁਝ ਆਪਾਂ ਸਮਾਨ ਲੈ ਕੇ ਵੀ ਜਾਣਾ ਆਪਣੇ ਵਾਸਤੇ, ਤੇ ਤੁਹਾਨੂੰ ਦਿਖਾਵਾਂਗੇ ਸਾਰੀ ਮਾਰਕੀਟ ਅੰਦਰੋਂ ਕੀ ਕੀ ਪ੍ਰਾਈਸ ਹੈ, ਕੀ ਕੀ ਰੇਟ ਹੈ। ਸਭ ਤੋਂ ਪਹਿਲਾਂ ਤੁਸੀਂ ਐਂਟਰੀ ਦੇਖੋ ਮਿੱਤਰੋ ਕਿੱਦਾਂ ਦੀ ਆ, ਸਾਰੀ ਰੈੱਡ ਰੈੱਡ ਬਣਾਇਆ ਹੋਇਆ, ਸਾਰੀ ਰੈੱਡ ਰੈੱਡ। ਤੇ ਮੇਰੇ ਨਾਲ ਬੀਬੀ ਸਿਮਰਨਜੀਤ ਕੌਰ ਵੀ ਪਹੁੰਚੇ ਹੋਏ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਆ ਕੇ ਤੁਹਾਨੂੰ ਪਤਾ ਬੰਦੇ ਦੀ ਲੋੜ ਤਾਂ ਰਹਿੰਦੀ ਰਹਿੰਦੀ ਆ, ਠੀਕ ਨੀ? ਤੇ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਨਾ ਇੱਧਰ ਐਨਕਾਂ ਦਿਖਾਉਂਦਾ ਮਿੱਤਰੋ। ਇਹ ਜਿਹੜੀ ਐਨਕ ਹੈ ਨਾ, ਦੇਖੋ ਇਹ ਵੀ ਸ਼ੀਸ਼ੇ ਵੀ ਆ ਲੱਗੇ ਹੋਏ ਆ, ਦੇਖੋ ਇਹਦੇ ਵਿੱਚ ਕੈਮਰੇ ਵੀ ਲੱਗੇ ਹੋਏ ਆ, ਤੇ ਇਹ ਵੀਡੀਓ ਵੀ ਬਣਾਉਂਦੀ ਹੈ ਐਨਕ, ਇਹ ਵੀਡੀਓ ਵੀ ਬਣਾਉਂਦੀ ਹੈ ਤੇ ਸਾਰੀ ਰਿਕਾਰਡਿੰਗ ਵੀ ਕਰਦੀ ਆ।
ਹੂੰ।
ਤੇ ਇਹ ਲੇਟੈਸਟ ਮਾਡਲ ਹੈ ਇਹਦਾ ਰੇਬਨ ਦਾ। ਤੇ ਇਹਦੀ ਜੇ ਪ੍ਰਾਈਸ ਦੀ ਗੱਲ ਕਰੀ ਜਾਵੇ ਤਾਂ ਇਹਦੀ ਪ੍ਰਾਈਸ ਹੈਗੀ ਆ ਤਿੰਨ ਸੌ ਉਣਾਹਠ ਯੂਰੋ। ਬੱਲੇ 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 ਮਿੱਤਰੋ, ਆਹ ਤਾਂ ਕਮਾਲ ਦੀ ਚੀਜ਼ ਹੈ ਨਾ, ਵਧੀਆ। ਸਾਰੀ ਸਕਰੀਨ ਚੱਲਦੀ ਇਹਦੇ ਵਿੱਚ, ਸਾਰਾ ਕੁਝ ਦੱਸਦੇ ਆ ਵੀ ਕਿੱਦਾਂ ਕਿੱਦਾਂ ਚੱਲਦੀ ਆ। ਤੇ ਬੰਦੇ ਟੀ ਵੀ ਲਾ ਕੇ ਦੇਖਣ ਦੀ ਲੋੜ ਨਹੀਂ ਹੈਗੀ, ਇੱਦਾਂ ਲੱਗਦਾ ਜਿੱਦਾਂ ਨਾ ਬੈਠ ਕੇ ਮੈਂ ਬਿਲਕੁਲ ਰੀਅਲ ਦੇਖਦਾ ਹੁੰਦਾ, ਤੇ ਇੱਦਾਂ ਲੱਗ ਰਿਹਾ ਮਤਲਬ ਸਿਨੇਮਾ ਹੀ ਆ। ਤੁਸੀਂ ਜਿਹੜੀ ਮਰਜ਼ੀ ਫਿਲਮ ਦੇਖ ਸਕਦੇ ਹੋ, ਜੋ ਕੁਛ ਮਰਜ਼ੀ ਦੇਖ ਸਕਦੇ ਹੋ, ਸਾਰਾ ਕੁਝ ਐਨ ਦਿਖਦਾ ਵਧੀਆ। ਸਿਰਫ ਮੇਰੇ ਮੂਹਰੇ ਨਾ ਇੱਦਾਂ ਨਹੀਂ ਚੱਲਦਾ ਹੈਗਾ ਕੁਛ ਵੀ, ਐਨ ਪੂਰਾ ਟੀ ਵੀ ਚੱਲਦਾ ਮੂਹਰੇ, ਤੇ ਟੀ ਵੀ ਇੱਦਾਂ ਨਹੀਂ ਚੱਲਦਾ ਹੈਗਾ।
ਹਾਂਜੀ। ਹਾਂਜੀ।
ਤੇ ਉਹ ਇੱਦਾਂ ਲੱਗਦਾ ਜਿੱਦਾਂ ਨਾ ਵੀ ਮੈਂ ਆਪ ਖੁਦ ਵਿੱਚ ਘੁੰਮ ਰਿਹਾ ਨਾ, ਵੀ ਕਾਫੀ ਕਰੈਕਟਰ ਪਲੇ ਕਰ ਰਿਹਾ ਫਿਲਮ ਦੇ ਵਿੱਚ, ਇੱਦਾਂ ਦਾ ਲੱਗਦਾ ਮੈਨੂੰ। ਕਰਕੇ ਦੇ ਟਰਾਈ ਸੀ ਮੈਨੂੰ, ਤਾਂ ਮੇਰੇ ਕੋਲ ਫੜਾ ਥੱਲੇ ਤਾਰ ਲੱਗੀ ਵੀ, ਖਿੱਚ ਲੈ ਖਿੱਚ ਲੈ, ਪਰ ਕੋਈ ਗੱਲ ਨਹੀਂ।
ਖਿੱਚ ਲੈ।
ਹਾਂ ਹਾਂ, ਕਿੱਦਾਂ ਲੱਗਦਾ?
ਹੂੰ। ਮੈਨੂੰ ਤਾਂ ਜੀ।
ਹੁਣ ਆਊਗਾ ਹੌਲੀ ਹੌਲੀ।
ਓਕੇ ਜੀ।
ਚੱਲ ਪਈ ਫਿਲਮ,
ਹਾਂਜੀ, ਚੱਲ ਵੀ।
ਦੇਖਿਆ ਲੱਗਦਾ ਨਹੀਂ ਐ ਉੱਦਾਂ ਹੀ,
ਹਾਂਜੀ।
ਪਰ ਆਵਾਜ਼ ਬਾਹਰ ਆਉਂਦੀ ਹੈ ਇਹਦੀ।
ਹਾਂਜੀ, ਘੈਂਟ ਚੀਜ਼ ਹੈ ਜੀ।
ਘੈਂਟ ਸੀ ਇਹ,
ਸਿਨੇਮੇ 'ਚ ਬੈਠੇ ਹੁੰਦੇ ਆ ਨਾ, ਉੱਦਾਂ ਦੀ ਫੀਲਿੰਗ ਆਉਂਦੀ ਆ।
ਉੱਦਾਂ ਫੀਲਿੰਗ ਆਉਂਦੀ। ਹਾਂ, ਇੱਧਰ ਸਾਰੀਆਂ ਪਈਆਂ ਨੇ ਸਮਾਰਟ ਵਾਚ ਮਿੱਤਰੋ। ਵੈਸੇ ਤਾਂ ਐਪਲ ਦੀ ਸਭ ਤੋਂ ਜ਼ਿਆਦਾ ਅੱਜ ਕੱਲ੍ਹ ਲੇਟੈਸਟ ਚੱਲਦੀ ਆ, ਲੋਕ ਸਾਰੇ ਐਪਲ ਲਾ ਕੇ ਖੁਸ਼ ਹੈ। ਜਿਹਦਾ ਪਈ ਆ ਵੀ ਐਪਲ ਦੀ ਪਈ ਆ ਇੱਧਰ। ਹਾਂ, ਅਤੇ ਵੈਸੇ ਸਮਾਰਟ ਵਾਚ ਹੋਰ ਵੀ ਸਾਰੀਆਂ ਪਈਆਂ ਇੱਥੇ ਕਾਫੀ ਜ਼ਿਆਦਾ, ਮਤਲਬ ਵੀ ਸੈਮਸੰਗ ਦੀ ਵੀ ਆ ਗਈਆਂ, ਹਵਾਈ ਵਾਲਿਆਂ ਦੀ ਵੀ ਆ ਗਈਆਂ। ਅਤੇ ਆਪਾਂ ਕਰਕੇ ਦੇਖੀਏ ਔਨ ਚੱਲਦੀ ਹੈ ਇਹ? ਨਹੀਂ, ਚਾਰਜ ਉਹ ਤੇਰਾ ਭਲਾ ਹੋ ਜੇ। ਆਹ ਹੈਗਾ ਮਿੱਤਰੋ ਐਪਲ ਦਾ ਸੋਲਾਂ ਪ੍ਰੋ ਦੋ ਸੌ ਛਪੰਜਾ ਜੀ ਬੀ, ਸੋਲਾਂ ਪ੍ਰੋ ਮੈਕਸ ਹੈ ਇਹ। ਆਹ ਵਾਲਾ ਕਲਰ ਕਿੰਨਾ ਪਿਆਰਾ ਹੈ ਨਾ।
ਹਾਂਜੀ।
ਪਰ ਆਪਣੇ ਕੋਲ ਮਿੱਤਰੋ ਆਹ ਵਾਲਾ ਸੋਲਾਂ ਪ੍ਰੋ, ਜਿਹੜਾ ਵੈਸੇ ਵੀਡੀਓ ਬਣਾ ਰਹੇ ਹਾਂ ਆਪਾਂ ਫੋਨ ਤੋਂ ਬਣਾ ਰਹੇ ਹਾਂ, ਸੋਲਾਂ ਪ੍ਰੋ ਤੋਂ। ਤੇ ਇਹਦੀ ਕੀਮਤ ਕਿੰਨੀ ਹੋਈ ਲੱਗੀ ਹੁਣ ਇਹਦੀ?
ਇਹ ਕਿੰਨਾ?
ਸੋਲਾਂ ਪ੍ਰੋ ਮੈਕਸ ਹੈ ਇਹ, ਐਪਲ ਸੋਲਾਂ ਇੱਕ ਸੌ ਅਠਾਈ ਜੀ ਬੀ, ਆਪਣਾ ਇਹ ਦੋ ਸੌ ਛਪੰਜਾ ਜੀ ਬੀ ਦਾ। ਇਹ ਹੈਗਾ ਇੱਕ ਹਜ਼ਾਰ ਇੱਕ ਸੌ ਨੜਿਨਵੇਂ ਯੂਰੋ ਦਾ, ਹੁਣ ਵੀ ਲੱਗਿਆ ਦੇਖ ਲਾ ਕਭੀ ਤੋਂ ਇੰਨੀ ਮਹਿੰਗੇ ਆ।
ਹਾਂਜੀ, ਇੰਨੇ ਮਹਿੰਗੇ ਆ।
ਅਤੇ ਇਹ ਹੈਗਾ ਸੋਲਾਂ ਪਲੱਸ ਫੋਨ, ਇਹ ਵੀ ਬਹੁਤ ਚੱਲਦਾ ਅੱਜ ਕੱਲ੍ਹ, ਨੌ ਸੌ ਉਨਾਸੀ ਯੂਰੋ ਦਾ ਸੋਲਾਂ ਪਲੱਸ, ਇਹ ਹੈਗਾ ਇੱਕ ਹਜ਼ਾਰ ਨੜਿਨਵੇਂ ਦਾ। ਅਤੇ ਐਪਲ ਸੋਲਾਂ ਇੱਕ ਸੌ ਅਠਾਈ ਜੀ ਬੀ, ਤੇ ਇਹ ਹੈਗਾ ਕਿ ਅੱਠ ਸੌ ਅਠਾਈ, ਅੱਠ ਸੌ ਉਨੱਤੀ ਯੂਰੋ ਦਾ। ਇਹ ਪਈਆਂ ਨੇ ਲੇਟੈਸਟ ਐਪਲ ਵਾਚ। ਇਹ ਹੈਗੀ ਆ ਵਾਚ ਅਲਟਰਾ ਟੂ, ਪੈਂਥਰ ਦੀ ਫੋਟੋ ਦੇ ਨਾਲ ਉੱਪਰ।
ਹਾਂਜੀ।
ਮੇਰੇ ਕੋਲ ਇਹਦੇ ਨਾਲ ਦੀ ਆ ਤੇ ਇਹ ਵਾਚ ਦਾ ਜ਼ਮਾਨਾ ਚਲੇ ਗਿਆ ਹਨਾ। ਇਹ ਕਹਿੰਦੇ ਲੱਗੀ ਵੀ ਹੁਣ ਦੋ ਸੌ ਉਨੱਤੀ ਯੂਰੋ 'ਚ ਲੱਗੇ ਸਾਰੀ ਗੱਲਾਂ। ਇਹ ਮੈਂ ਲੱਤੀ ਸੀਗੀ ਸਾਢੇ ਚਾਰ ਸੌ ਦੇ ਪਲੱਸ, ਹਾਂ ਸਾਢੇ ਚਾਰ ਸੌ, ਚਾਰ ਸੌ ਅੱਸੀ ਲੱਗੀ ਸੀ ਜਦ ਮੈਂ ਲੱਤੀ ਸੀ ਮੈਂ।
ਹਾਂਜੀ ਹਾਂਜੀ।
ਤੇ ਹੁਣ ਦੇ ਲਾ, ਹੁਣ ਲੱਗੀ ਦੋ ਸੌ ਉਨੱਤੀ ਯੂਰੋ ਦੀ ਇਕੱਲੀ।
ਹੁਣ ਤੁਸੀਂ ਮੈਨੂੰ ਦੇ ਦਿਓ ਜੀ, ਉਹ ਪੁਰਾਣੀ ਹੋਈ ਹੋਈ। ਤੁਸੀਂ ਐਵੇਂ ਕਰਦੇ ਹੁੰਦੇ ਜਦ ਚੀਜ਼ਾਂ ਪੁਰਾਣੀਆਂ ਹੋ ਜਾਣ, ਮੇਰਾ ਗੁਰਸ਼ਾਨ ਨੂੰ ਧੱਕ ਦਿੰਦੇ ਵੀ ਚੱਕ ਲਓ ਹੁਣ।
ਤੂੰ ਲਾ ਲੈ। ਇਹ ਹੈਗੇ ਨੇ ਸੈਮਸੰਗ ਦੇ ਫੋਨ ਮਿੱਤਰੋ, ਸੈਮਸੰਗ ਸੈਮਸੰਗ ਦੇ ਫੋਨ। ਮੈਨੂੰ ਫੋਨ ਬਹੁਤ ਸੋਹਣਾ ਲੱਗਦਾ। ਜਦੋਂ ਮੈਂ ਸੋਲਾਂ ਫੋਨ ਲੈਣਾ ਸੀਗਾ, ਉਦੋਂ ਮੈਂ ਸੋਚਿਆ ਸੀਗਾ, ਮੈਂ ਕਿਹਾ ਵੀ ਗੈਲੈਕਸੀ ਫੋਨ ਲੈਣਾ ਆਪਾਂ ਨੇ, ਪਰ ਮੈਨੂੰ ਕਿਸੇ ਬੰਦੇ ਨੇ ਕਹਿ ਤਾ ਵੀ ਜਿਹੜੀ ਇਹਦੀ ਸਕਰੀਨ ਹੈ ਨਾ, ਇਹ ਇਹ ਤਿੜਕ ਜਾਂਦੀ ਹੈ ਵੀ ਜਦੋਂ ਵਾਰ ਵਾਰ ਆਪਾਂ ਨੂੰ ਯੂਜ਼ ਕਰਦੇ ਨਾ ਤੇ ਗੱਭੇ ਤੇੜ ਪੈਂਦੀ ਹੈ ਨਾ ਇਹਦੇ ਵੀ, ਇੱਥੋਂ ਇਹ ਖਰਾਬ ਹੋ ਸਕਦੀ ਹੈ। ਇਸ ਕਰਕੇ ਥੋੜ੍ਹੇ ਜਿਹਾ ਆਪਾਂ ਡਰ ਗਏ ਸੀਗੇ ਵੀ ਪੈਸਾ ਵੀ ਲਾਉਣਾ ਹੈ, ਕਿਤੇ ਕੱਲ੍ਹ ਨੂੰ ਗੱਲਬਾਤ ਹੋ ਜਾਵੇ। ਪਰ ਇਹਦੀ ਹੁਣ ਜਿਹੜੀ ਕੈਮਰੇ ਕੁਆਲਿਟੀ ਵਗੈਰਾ ਐਪਲ ਨਾਲੋਂ ਜ਼ਿਆਦਾ ਵਧੀਆ ਆਉਂਦੀ ਹੈ ਮਿੱਤਰੋ, ਇਹ ਵੀ ਗੱਲ ਹੈਗੀ ਆ। ਇੱਕ ਆਹ ਫੋਨ ਆ ਸੈਮਸੰਗ ਦਾ, ਦੇਖੋ ਇੱਧਰ, ਇਹ ਉਹਦੇ ਨਾਲ ਉਲਟ ਹੈ, ਇਹ ਇੱਦਾਂ ਕਾਪੀ ਵਾਂਗ ਬੰਦ ਹੁੰਦਾ ਇੱਦਾਂ। ਗੱਲਬਾਤ ਸੇਮ ਹੀ ਆ, ਡਰ ਦੇ ਚੱਕਰ ਹੈ ਵੀ ਸਕਰੀਨ ਗੱਭਿਓਂ ਪਲਾਸਟਿਕ ਜਿਹੀ ਹੁੰਦੀ ਹੈ ਨਾ ਕਿਤੇ, ਇੱਥੋਂ ਤੇੜ ਤਾਂ ਪਊਗਾ, ਥੋੜ੍ਹੀ ਤੇੜ ਤਾਂ ਹੁਣ ਵੀ ਹੈਗੀ ਜ਼ਿਆਦਾ, ਆਹ ਚੀਜ਼ ਦਾ ਹੈਗਾ, ਪਰ ਉਹ ਐਂ ਖੁੱਲ੍ਹ ਕੇ ਤਾਂ ਪੂਰੀ ਨੋਟਬੁੱਕ ਬਣ ਜਾਂਦੀ ਦੇਖੋ। ਜੇ ਆਪਾਂ ਇਹਦੀ ਫੋਟੋ ਦੀ ਗੱਲ ਕਰੀਏ, ਤੁਹਾਨੂੰ ਫੋਟੋ ਖਿੱਚ ਕੇ ਦਿਖਾਉਂਦਾ ਇਹ 'ਚ ਮੈਂ, ਇਹ ਸੈਲਫੀ, ਇਹ ਇੱਦਾਂ ਸੈਲਫੀ ਕੁਛ ਇੱਦਾਂ ਦੀ ਆਈ ਆ। Un secondo, ਇਹ ਮੇਰੇ ਕੋਲ ਆ। ਇੱਧਰ ਮਿੱਤਰੋ ਇਹ ਲੱਗੀ ਵੀ ਆ ਮਾਰਕੀਟ ਦੇ ਵਿੱਚ ਲੀਲੀ ਕਫੇ ਵਾਲਿਆਂ ਦੀ ਮਸ਼ੀਨ, ਤੇ ਇੱਥੋਂ ਇਹ ਡੈਮੋ ਦਿੰਦੇ ਬਣਾ ਕੇ ਕੌਫੀ ਤੁਹਾਨੂੰ ਪਿਲਾ ਕੇ ਵੀ ਦਿਖਾਉਂਦੇ ਆ, ਜੇ ਪਸੰਦ ਆਏਗਾ ਤੁਸੀਂ ਕਹਿੰਦੇ ਮਸ਼ੀਨ ਲੈ ਵੀ ਜਾਓ। ਤੇ ਕੁੜੀ ਚਾਹ ਬਣਾਉਣ ਲੱਗੀ ਆ ਆਪਣੇ ਵਾਸਤੇ।
Vuoi lo zucchero?
No, senza zucchero.
Lei lo vuole?
Pini caffè?
No, grazie.
Mo vediamo, tanto adesso sto facendo
Questa ce l'hai in offerta a cento euro.
cento euro. Ti dico la verità, tanto la macchinetta ce l'abbiamo già noi.
Eh, cioè ce l'hai già o la devi comprare?
No, siamo già, sono sei anni l'attività.
Ah, allora. Quindi che devi comprare? Il caffè? No.
Però queste cialde non vanno dentro là.
Sì, guarda qua dentro c'è Grazie mille, eh, grazie per il lavoro.
ਘੈਂਟ ਕਫੇ ਵਧੀਆ।
ਫ੍ਰੀ ਚ ਪਿਲਾਉਂਦੇ ਸੀਗੇ ਜੀ ਇਹ?
ਹੋਰ ਕੀ ਮਸ਼ਹੂਰੀ ਕਰਦੇ ਆ ਤਾਂ
ਅੱਛਾ ਜੀ। ਨਾ, ਪਰ ਮੈਂ ਨਹੀਂ ਪੀਣੀ ਜੀ।
ਫਿਰ ਤਾਂ ਪੀ ਲੈਣੀ। ਇੱਕ ਆਪਣੇ ਮਿੱਤਰੋ ਦੇਖੋ ਆਹ ਦੇਖਿਆ ਸਮਾਰਟ ਹੋਮ ਕੈਮਰਾ, ਤੇ ਬਹੁਤ ਸੌਖੇ ਤਰੀਕੇ ਨਾਲ ਲਾਇਆ। ਦੋ ਤਰ੍ਹਾਂ ਦੇ ਦੇਖੋ, ਇੱਕ ਤਾਂ ਇਹ ਥੋੜ੍ਹਾ ਜਿਹਾ ਵੱਡਾ ਸਾਈਜ਼ ਦੇ ਵਿੱਚ, ਤੇ ਇੱਕ ਦੇਖੋ ਇੱਧਰ ਹੈ, ਇਹ ਛੋਟਾ ਹੈ। ਤੇ ਆਪਾਂ ਨੇ ਛੋਟੇ ਵਾਲਾ ਦੇਖ ਸੋਚ ਰਹੇ ਹਾਂ ਲੈਣ ਵਾਸਤੇ। ਤੇ ਜਿਹੜੀ ਇਹਦੀ ਕੀਮਤ ਹੈਗੀ ਆ, ਇਹ ਹੈਗੀ ਆ ਉਨਤਾਲੀ ਯੂਰੋ ਦੀ, ਮਤਲਬ ਚਾਲੀ ਯੂਰੋ ਹੋ ਗਿਆ, ਤੇ ਇਹ ਹੋ ਗਿਆ ਪੱਚੀ ਯੂਰੋ ਦਾ, ਇਹ ਛੋਟਾ। ਤੇ ਬਹੁਤ ਸੌਖੇ ਤਰੀਕੇ ਨਾਲ ਮਤਲਬ ਫੋਨ ਤੇ ਅਟੈਚ ਹੋ ਜਾਂਦਾ ਇਹ, ਬਸ ਇਹਨੂੰ ਰੱਖ ਦਿਓ ਤੇ ਤੀਹ ਡਿਗਰੀ ਤੱਕ ਇਹਨੇ ਘੁੰਮ ਕੇ ਸਾਰੀ ਰਜਿਸਟਰ ਰਿਕਾਰਡ ਕਰਨੀ ਇਹਨੇ।
ਹਾਂਜੀ। ਸਹੀ ਹੈ ਜੀ।
ਆਪਾਂ ਇੱਕ ਲੈ ਲੈਣੇ ਆ ਨਾ।
ਹਾਂਜੀ।
ਇਹ ਸਾਰਾ ਮਿੱਤਰੋ ਏਰੀਆ ਹੈਗਾ ਹੈ ਗੇਮਿੰਗ ਏਰੀਆ, ਜਿੱਥੋਂ ਬੱਚਿਆਂ ਨੂੰ ਗੇਮਾਂ ਗੂਮਾਂ ਮਿਲਦੀਆਂ ਤੇ ਕਾਰ ਕੂਰ ਚਲਾਉਣ ਦਾ ਸਾਰਾ ਸਿਸਟਮ ਹੈਗਾ। ਦੇਖੋ ਇਹਦੇ ਵਿੱਚ ਲੱਗੀ ਵੀ ਆ, ਦੇਖੋ ਇੱਕ ਮੈਂ ਚਲਾ ਕੇ ਦੇਣਾ ਕਾਰ, ਉਹ ਤੇਰਾ ਭਲਾ ਹੋ ਜਾਏ। ਵੈਸੇ ਕਾਰ ਆਪਾਂ ਚਲਾ ਕੇ ਹੀ ਆਏ ਆ। ਲਿਖਿਆ ਹੋਇਆ ਗੁਈਦਾ। ਇਹ ਇਕੱਲੇ ਇਕੱਲੇ ਸਟੀਅਰਿੰਗ ਵੀ ਮਿਲ ਜਾਂਦੇ ਮੇਰੇ ਤੋਂ ਇੱਥੋਂ। ਜੇ ਕਿਸੇ ਦੇ ਮਤਲਬ ਵੀ ਸਾਰੇ ਪਾਰਟ ਹੀ ਮਿਲ ਜਾਂਦੇ, ਕਿਤੇ ਗੇਮ ਲੱਤੀ ਹੋਵੇ, ਗੇਮ ਖਰਾਬ ਹੋ ਜਾਵੇ ਤਾਂ ਸਾਰੇ ਪਾਰਟਸ ਵੀ ਇੱਥੇ ਪਏ ਆ, ਉਹ ਵੀ ਇੱਥੋਂ ਮਿਲ ਜਾਂਦੇ ਆ। ਨਿੱਕੇ ਨਿੱਕੇ ਛੋਟੇ ਛੋਟੇ ਸਾਰੇ ਪਾਰਟਸ ਮਿਲ ਜਾਂਦੇ ਇੱਥੋਂ। ਆਹ ਦੇਖੋ, ਆਹ ਕਿਹੜੀ ਚੀਜ਼ ਪਈ ਆ। ਇਹ ਪਏ ਨੇ ਮਾਈਕ। ਜਿੰਨੇ ਵੀ ਆਪਣੇ ਅੱਜ ਕੱਲ੍ਹ ਤੁਹਾਨੂੰ ਮਤਲਬ ਪੋਡਕਾਸਟ ਕਰਦੇ ਆ, ਸਾਰਿਆਂ ਕੋਲ ਇੱਦਾਂ ਦੀ ਮਾਈਕ ਹੁੰਦੇ ਆ। ਆਹ ਦੇਖੋ, ਆਹ ਕਹਿੰਦੇ ਬੈਸਟ, ਇਹਦੇ ਵਿੱਚ ਨੂੰ ਆਵਾਜ਼ ਜਿਹੜੀ ਜਾਂਦੀ ਆ ਪੁਣ ਕੇ ਜਾਂਦੀ ਆ, ਵਧੀਆ ਆਵਾਜ਼ ਕੁਆਲਿਟੀ ਆਉਂਦੀ ਆ। ਅਤੇ ਸਭ ਤੋਂ ਜਿਹੜਾ ਬੈਟਰ ਹੁੰਦਾ ਉਹ ਰੋਡ ਦਾ ਹੁੰਦਾ, ਰੋਡ ਦਾ ਉਹ ਹੈ ਨਹੀਂ ਹੈ ਨਾ ਪੋਡਕਾਸਟ ਕਰਨ ਵਾਸਤੇ। ਆਹ ਤਾਂ ਵਧੀਆ ਛੋਟਾ ਨਾਲੇ ਹੈ ਨਾ
ਹਾਂਜੀ।
ਮਾਈਕ। ਇਹ ਹੈਗਾ ਸਾਰੀ ਸੱਠ ਯੂਰੋ ਦਾ,
ਸਭ ਤੋਂ ਮਹਿੰਗਾ ਆਹੀ ਹੈ ਜੀ।
ਸਭ ਤੋਂ ਮਹਿੰਗਾ ਵੀ ਆਹੀ ਆ ਇੱਕ ਸੌ ਉੱਨੀ ਯੂਰੋ ਦਾ ਨਾ। ਇਸ ਤੋਂ ਮਹਿੰਗੇ ਹੋਣਗੇ ਪਰ ਉਰੇ ਉਰੇ ਹੈ ਹੀ ਆ।
ਹਾਂਜੀ, ਨਹੀਂ ਆਹੀ।
ਪਰ ਇਹ ਵਧੀਆ ਲੱਗਦਾ ਨਾ, ਆਵਾਜ਼ ਵੀ ਵਧੀਆ। ਚੈੱਕ ਕਰਕੇ ਦੇਖੀਏ ਇਹਨੂੰ ਕਿੱਥੋਂ ਹੋਊਗਾ ਔਨ ਆਫ। ਇਹ ਇਹ ਵੀ ਆਪਾਂ ਲੈਣਾ, ਪੋਡਕਾਸਟ ਵੀ ਕਰੇ ਕਰਦੇ ਆਪਾਂ ਨੇ ਹੌਲੀ ਹੌਲੀ ਗਾਹਾਂ ਜਾ ਕੇ ਦੇਖੀ ਤੂੰ ਹੈਂ, ਆਪਾਂ ਆਪਸ ਵਿੱਚ ਗੱਲ ਕਰ ਰਹੇ ਪੋਡਕਾਸਟ।
ਕਿਹਦੇ ਨਾਲ ਕਰਿਆ ਕਰੂੰਗੇ ਇਕੱਲੀ?
ਮੋਡ ਔਨ ਕਰੇ ਨੂੰ, ਬੈਟਰੀ ਕਰ ਗਈ ਹਲੇ ਚੱਲਦਾ ਨਹੀਂਗਾ।
ਹਾਂਜੀ।
ਇਹ ਵੀ ਸਾਰਾ ਦਾ ਸਾਰਾ ਮਿੱਤਰੋ ਗੇਮਿੰਗ ਏਰੀਆ ਸਾਰਾ। ਦੋ ਤਿੰਨ ਤਾਂ ਉਰੇ ਗੇਮਿੰਗ ਏਰੀਆ ਬਣੇ ਹੋਏ ਨੇ। ਆਹ ਵੀ ਦੇਖੋ ਸਾਰਾ ਗੇਮਿੰਗ ਇੱਧਰ, ਆਹ ਵੀ ਸਾਰਾ ਗੇਮਿੰਗ ਹੈ।
ਅਰੇ ਕਿੰਨਾ ਸੋਹਣਾ ਹੈ ਨਾ। ਹੂੰ।
ਕਿੱਡੀ ਵੱਡੀ ਸਕਰੀਨ ਲੱਗੀ ਦੇਖੋ ਇੱਥੇ। ਜੋ ਤੁਸੀਂ ਇਹਦੇ ਉੱਤੇ ਦੇਖਦੇ ਹੋ ਤੇ ਉਹੀ ਆ ਸਕਰੀਨ ਤੇ ਦੇਖਣ ਨੂੰ ਮਿਲਦਾ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮਿੱਤਰੋ ਇਲੈਕਟ੍ਰਿਕ ਕਾਰ। ਇਹ ਅੱਜ ਕੱਲ੍ਹ ਬਹੁਤ ਚੱਲਦੀ ਆ। ਤੁਹਾਨੂੰ ਰੋਡ ਦੇ ਉੱਤੇ ਤੁਹਾਨੂੰ ਦੇਖਣ ਨੂੰ ਮਿਲ ਜਾਣੀ ਇਲੈਕਟ੍ਰਿਕ ਕਾਰ ਆਹ ਵਾਲੀ, ਬੈਟਰੀ 'ਤੇ ਚੱਲਦੀ ਆ। ਇਹ ਲੱਗਦੀ ਸਾਰੇ ਪਾਸੇ ਇੱਕੋ ਸਾਰ ਦੀ ਲੱਗੀ ਜਾਂਦੀ ਆ, ਇੱਧਰੋਂ ਉੱਧਰੋਂ ਵੀ ਸਾਰੇ ਪਾਸੇ ਤੋਂ ਹੀ। ਵਿੱਚੋਂ ਕਿੱਦਾਂ ਦੀ ਆ? ਖੁੱਲ੍ਹਦੀ ਵਿੱਚੋਂ? ਖੁੱਲ੍ਹਦੀ ਹੋਊਗੀ। ਨਹੀਂ, ਬੰਦ ਕੀਤੀ ਵੀ ਆ, ਲੋਕ ਲੱਗਿਆ ਹੋਇਆ, ਲੋਕ।
ਕਿੰਨੇ ਕੁ ਰੇਟ ਕਿੰਨਾ ਕੁ ਹੋਊਗਾ ਜੀ ਇਹਦੀ ਕੀਮਤ ਕਿੰਨੀ ਹੈ?
ਬਿਲਕੁਲ ਛੋਟੀ ਜਿਹੀ। ਕੀਮਤ ਇਹਦੀ ਲਿਖੀ ਹੋਣੀ ਹੋਰ ਕਿਤੇ, ਕੀਮਤ ਲਿਖੀ ਵੀ ਨਹੀਂ ਹੈਗੀ। ਕਿਊ ਆਰ ਕੋਡ ਤੋਂ ਸਕੈਨ ਕਰਕੇ ਪਤਾ ਲੱਗੂਗਾ ਕਿਆ ਹਿਸਾਬ ਦਾ ਇਹਦਾ। ਤੇ ਪਿੱਛੋਂ ਕੁਛ ਇੱਦਾਂ ਦੀ ਹੈ ਇਹ।
ਟੂ ਸੀਟਰ ਹੈ ਨਾ ਜੀ?
ਹਾਂ, ਜਮੀ ਛੋਟੀ ਬਾਕਸ ਹੀ ਹੈ ਜਮੀ, ਹੈ ਨਾ।
ਹਾਂਜੀ।
ਇੱਧਰ ਲੱਗੇ ਨੇ ਮਿੱਤਰੋ ਸਪੀਕਰ ਅਲੈਕਸਾ, ਜਿਹੜਾ ਅੱਜ ਕੱਲ੍ਹ ਬੜੇ ਫੇਮਸ ਨੇ। ਤੇ ਆਪਾਂ ਇਹਨੂੰ ਕਮਾਂਡ ਦਿੰਦੇ ਇੱਥੋਂ, Punjabi Song Alexa, Alexa Punjabi song.
Here's a station for Punjabi music. Top Punjabi Pop on Amazon Music.
ਚੱਲ ਪਿਆ।
ਚੱਲ ਗਏ, ਫੰਕਸ਼ਨ ਹੋ ਗਿਆ ਹੁਣ।
ਹਾਂ, Alexa, ਆਹ ਨਹੀਂ ਸੁਣਨਾ ਹੈਗਾ ਮੈਂ। Punjabi Song Sidhu Moosewala.
Hmm. I don't have an answer for that.
ਇਹ ਵਿੱਚ ਰਜਿਸਟਰ ਨਹੀਂ ਕੀਤਾ ਵਾ, ਟਾਲੀ ਨਹੀਂ ਕੀਤਾ ਵਾ ਇਹਨਾਂ ਨੇ। Sidhu Moosewala. Alexa, Punjabi Song Sidhu Moosewala. ਆ ਲੈ ਸਿੱਧੂ ਮੂਸੇਵਾਲਾ, ਤੇਰਾ ਸਿੱਧੂ ਮੂਸੇਵਾਲਾ। ਇੱਧਰ ਲੱਗੇ ਹੋਏ ਮਿੱਤਰੋ ਇਹ ਹੈਗੇ ਆ ਪੌਸ, ਜਿਹੜਾ ਆਪਾਂ ਨੇ ਮੰਨ ਲਾ ਵੀ ਆਪਾਂ ਕੋਈ ਵੀ ਐਕਟੀਵਿਟੀ ਖੋਲ੍ਹਣੀ, ਆਪਣੀ ਦੁਕਾਨ ਹੋਵੇ, ਸ਼ੋਪ ਹੋਵੇ, ਆਪਾਂ ਇਹਦੋਂ ਲਿਆ ਕੇ ਇਹਦੀ ਐਪਲੀਕੇਸ਼ਨ ਹੁੰਦੀ ਆ ਸਮ ਅਪ ਦੀ, ਉਹਨੂੰ ਆਪਣੇ ਫੋਨ ਦੇ ਉੱਤੇ ਅਪਲੋਡ ਕਰਕੇ ਆਪਾਂ ਨੇ ਤੇ ਵਿੱਚ ਉਹਦੇ ਆਪਣੇ ਨੰਬਰ ਭਰਨਾ ਹੁੰਦਾ, ਆਪਣਾ ਜਿਹੜਾ ਬੈਂਕ ਦਾ ਅਕਾਊਂਟ ਹੁੰਦਾ ਤੇ ਆਪਣਾ ਜਿਹੜਾ ਪ੍ਰਤੀਤ ਹੈ ਹੁੰਦਾ, ਜਿਹੜਾ ਆਪਣਾ ਆਪਣਾ ਇੱਕ ਨੰਬਰ ਮਿਲਦਾ ਹੁੰਦਾ ਤੇ ਜਿਹੜਾ ਆਪਾਂ ਉਹਨੂੰ ਪ੍ਰਤੀਦੇਵ ਕਹਿ ਦਿੰਦੇ ਆ, ਉਹ ਰਜਿਸਟਰ ਕਰਕੇ ਇਹ ਸਾਰੇ ਸਮ ਅਪ ਵੀ ਲਿਆਉਂਦੇ ਆ। ਮੋਬਾਈਲ ਦੇ ਨਾਲ ਵੀ ਚੱਲਦੇ ਆ ਤੇ ਕਈਆਂ ਦੇ ਵਿੱਚ ਸਿਮ ਵੀ ਪੈਂਦਾ, ਇਕੱਲੇ ਵੀ ਚੱਲ ਜਾਂਦੇ ਆ। ਇਹ ਇੱਦਾਂ ਹੁੰਦਾ ਜਿਹੜਾ ਕਿਸੇ ਦਾ ਟਰਾਂਸਪੋਰਟ ਦਾ ਕੰਮ ਹੋਵੇ, ਕਿਸੇ ਨੇ ਬਾਹਰ ਜਾ ਕੇ ਪੇਮੈਂਟ ਪੇਮੈਂਟ ਕਰਨੀ ਹੋਵੇ, ਜਿੱਦਾਂ ਸਾਡੇ ਵੀ ਇੱਦਾਂ ਚੱਲਦੇ ਨਾ ਜਿਹੜੇ ਪੌਸ ਸਾਡੇ ਬਾਹਰ ਜਾਂਦੇ ਆ, ਜੇ ਕਿਸੇ ਨੇ ਗਾਹਕ ਨੇ ਘਰੇ ਔਡਰ ਮੰਗਵਾਉਣਾ, ਪੀਜ਼ਾ ਮੰਗਵਾਉਣਾ, ਤਾਂ ਅਸੀਂ ਇੱਦਾਂ ਸਾਡੇ ਕੋਲ ਰੱਖੇ ਹੋਏ ਇੱਕ ਦੋ ਅਤੇ ਨਾਲ ਭੇਜ ਦਿੰਦੇ ਹਾਂ ਅਤੇ ਘਰ ਬੈਠੇ ਗਾਹਕ ਆਪਣੀ ਪੇਮੈਂਟ ਕਾਰਡ ਤੋਂ ਕਰ ਸਕਦਾ। ਇਹ ਚੀਜ਼ ਵਾਸਤੇ ਹੁੰਦੇ ਆ, ਜਿਹੜੇ ਮਰਜ਼ੀ ਬੈਂਕ ਦੇ ਅਕਾਊਂਟਾਂ 'ਤੇ ਅਟੈਚਮੈਂਟ ਕਰ ਸਕਦੇ ਇਹਨੂੰ ਅਤੇ ਫੋਨ ਦੇ ਐਪਲੀਕੇਸ਼ਨ ਲੋਡ ਕਰਨ ਤੋਂ ਬਾਅਦ। ਹੁਣ ਆਪਾਂ ਸੈਕਿੰਡ ਫਲੋਰ 'ਤੇ ਮਿੱਤਰੋ ਆ ਗਏ ਹਾਂ ਅਤੇ ਇੱਥੇ ਪਈਆਂ ਨੇ ਸਾਰੀਆਂ ਮਸ਼ੀਨਾਂ, ਵਾਸ਼ਿੰਗ ਮਸ਼ੀਨਸ, ਜਿਹੜੀ ਆਪਣੀ ਘਰ ਦੇ ਕੱਪੜੇ ਧੋਣ ਵਾਸਤੇ ਕੰਮ ਆਉਣੀ ਆਪਣੇ ਕੱਪੜੇ ਧੋ ਕੇ ਸੁਕਾ ਕੇ ਬਾਹਰ ਕੱਢਦੀਆਂ। ਆਹ ਲੱਗੀ ਵੀ ਹੈਗੀ ਆ ਸੈਮਸੰਗ ਦੀ ਅਤੇ ਤੀਹ ਪਰਸੈਂਟ ਲੱਗਿਆ ਡਿਸਕਾਊਂਟ ਇਹਦੇ ਉੱਤੇ ਅਤੇ ਇਹਦੀ ਕੀਮਤ ਹੈਗੀ ਮਿੱਤਰੋ ਦੇਖੋ ਇੱਕ ਹਜ਼ਾਰ ਇੱਕ ਸੌ ਨੜਿਨਵੇਂ ਅਤੇ ਗੁਣਾ ਹੁਣ ਤੁਸੀਂ ਆਪੇ ਕਰ ਲਿਓ ਯਾਰ ਉਹਦੇ ਵਿੱਚ ਵੀ ਕਿੰਨੇ ਦੀ ਬਣਦੀ ਹੈ ਇਹ। ਇਹ ਸਾਰੀ ਲਾਈਨ ਦੇ ਵਿੱਚ ਵਾਸ਼ਿੰਗ ਮਸ਼ੀਨ ਲੱਗੀਆਂ ਹੋਈਆਂ ਅਤੇ ਜਿਹੜਾ ਉੱਪਰ ਵਾਲਾ ਪਾਰਟ ਹੈ ਸਾਰੀ ਇਹ ਘਰ ਦੇ ਸਮਾਨ ਵਾਲੀ ਹੈ। ਵਾਸ਼ਿੰਗ ਮਸ਼ੀਨਾਂ ਹੋ ਗਈ ਇਹਦੇ ਵਿੱਚ, ਇਹਦੇ ਫਰਿੱਜ ਹੋ ਗਏ ਇਹਦੇ ਵਿੱਚ ਇਹਦੇ, ਅਤੇ ਸਾਰਾ ਕੁਛ ਮਤਲਬ ਵੀ ਜੋ ਆਪਣੇ ਘਰ ਦੇ ਸਮਾਨ ਯੂਜ਼ ਆਉਂਦਾ ਉਹੀ ਲੱਗਿਆ ਵਾ ਸਾਰਾ ਉਰੇ। ਇਹ ਹੈਗੇ ਨੇ ਫੋਰਨੋ ਆ ਆਪਣੇ ਚੁੱਲ੍ਹੇ, ਇਹਨਾਂ ਦੀ ਕੀਮਤ ਤੁਹਾਨੂੰ ਦੱਸ ਦਿੰਦਾ ਮਿੱਤਰੋ ਕਿੰਨੀ ਹੈ, ਸੱਤ ਸੌ ਉਣੰਜਾ ਯੂਰੋ ਨੜਿਨਵੇਂ ਸੈਂਟ। ਅਤੇ ਉੱਤੇ ਕਵਰ ਵੀ ਲੱਗਿਆ ਹੋਇਆ ਵਧੀਆ ਨਾ।
ਇਹ ਵੀ
ਇਹ ਥੱਲੇ ਵਿਚਾਰੇ ਓਵਨ ਵੀ ਹੈਗਾ ਨਾ,
ਹਾਂਜੀ ਹਾਂਜੀ।
ਅਤੇ ਸਾਨੂੰ ਥੋੜ੍ਹੀ ਘੱਟ ਲੋੜ ਪੈਂਦੀ, ਸਾਡੇ ਕੋਲ ਥੱਲੇ ਭੱਠੀ ਹੈ ਨਾ, ਅਸੀਂ ਸਮਾਨ ਖਾਣ ਪੀਣ ਭੱਠੀ ਭੁੱਠੀ ਬਣਾਈ ਲੈ ਆਪਣਾ ਖਾਣਾ ਪੀਣਾ ਹੋਵੇ।
ਹਾਂਜੀ।
ਅਤੇ ਇੱਧਰ ਬੜੀਆਂ ਸਾਰੀਆਂ ਇਲੈਕਟ੍ਰੋਨਿਕ ਚੁੱਲ੍ਹੇ, ਜਿਹੜਾ ਆਪਣੇ ਘਰ ਵੀ ਲੱਗਿਆ ਇਹਦੇ ਨਾਲ ਦਾ ਹੀ ਹੈ ਨਾ, ਆਪਣੇ ਇਹਦੇ ਨਾਲ ਦਾ ਸੇਮ ਆਹੀ ਆ
ਹਾਂਜੀ। ਹਾਂਜੀ ਆਏ।
ਹੈ ਨਾ।
ਹਾਂਜੀ, ਇਹੀ ਹੈ।
ਆਹ ਇਹਦੇ ਦੋ ਵੱਡੇ ਹੁੰਦੇ ਆ, ਛੋਟੇ ਦੋ ਹੁੰਦੇ ਆ ਨਾ, ਅਤੇ ਨਾਲ ਇਹਦੇ ਓਵ ਆਪਣੇ ਓਵਨ ਨਹੀਂ ਹੈਗੇ ਨਾਲ ਹੈ ਨਾ, ਆਪਣੇ ਇਕੱਲੀ ਆਹੀ ਆ ਉੱਪਰ ਵਾਲੀ ਗੱਲ।
ਹਾਂਜੀ। ਇਹ ਓਵਨ ਨਹੀਂ ਹੈਗਾ ਜੀ ਆਪਣੇ ਫੋਰਨੋ।
ਹਾਂ, ਇੱਧਰ ਮੇਰੇ ਤੋਂ ਸਾਰੇ ਲੱਗੇ ਹੋਏ ਨੇ, ਮੰਨ ਲਓ ਵੀ ਝਾੜੂ ਵੀ ਆਪ ਕਰਨੇ ਨੇ ਅਤੇ ਪੋਚਾ ਵੀ ਆਪ ਕਰਨਾ ਮਸ਼ੀਨ। ਇਹਦੇ ਵਿੱਚ ਤਾਂ ਲੋੜ ਪੈਂਦੀ ਹੈ ਬੰਦੇ ਦੀ ਵੀ ਇਹਨੂੰ ਫੜ ਕੇ ਹੱਥ ਨਾਲ ਚਲਾਉਣਾ ਪੈਂਦਾ। ਟਾਹਲੀ ਲੋਕ ਕਾਫੀ ਜ਼ਿਆਦਾ ਚੀਜ਼ ਨੂੰ ਵਰਤਦੇ ਆ। ਅਤੇ ਹੁਣ ਇੱਕ ਨਵੀਂ ਲੇਟੈਸਟ ਚੀਜ਼ ਆਈ ਹੈ ਜਿਹੜੀ, ਉਹ ਆਹ ਵਾਲੀ ਆਈ ਹੈ ਦੇਖੋ। ਇਹ ਫਿਰ ਕੀਮਤ ਤੁਹਾਨੂੰ ਦਿਖਾ ਦਿੰਦਾ, ਇਹ ਹੈਗੀ ਬਾਰਾਂ ਸੌ ਨੜਿਨਵੇਂ ਯੂਰੋ ਦੀ ਅਤੇ ਇਹਨੂੰ ਬੰਦੇ ਦੀ ਵੀ ਲੋੜ ਨਹੀਂ ਹੈਗੀ, ਐਟੋਮੈਟਿਕ ਮੋਡ ਦੇ ਉੱਪਰ ਲਾ ਕੇ ਛੱਡ ਦੇਣੀ ਅਤੇ ਇਹਨੇ ਆਪਣੇ ਆਪ ਹੀ ਸਾਰਾ ਘਰ ਸਾਫ਼ ਕਰਦੇ ਫਿਰਨ ਜਿੱਥੋਂ ਇਹਨੂੰ ਮਿਲਿਆ। ਜਿੱਦਾਂ ਨਾ ਰਿਮੋਟ ਦੀ ਕਾਰ ਹੁੰਦੀ ਆ, ਇਹ ਰਿਮੋਟ ਵਾਂਗ ਚੱਲਦਾ ਤੇ ਕਾਫੀ ਜ਼ਿਆਦਾ ਐਡ ਵੀ ਆਉਂਦੀ ਹੈ ਟੀ ਵੀ ਦੇ ਉੱਤੇ।
ਤਿੰਨ ਕੰਮ ਕਰਦੀ ਹੈ ਰਸਪੀਰਾ, ਮਤਲਬ ਖਿੱਚਦੀ ਵੀ, ਝਾੜੂ ਵੀ ਲਾਉਂਦੀ ਆ, ਲਾਵਾ ਸਾਫ਼ ਵੀ ਕਰਦੀ ਆ ਤੇ ਪੁਲਿਸ਼ਰਾ ਸੋਲੋ, ਸਾਰਾ ਇਕੱਲਾ ਹੀ ਸਾਰਾ ਕੁਝ ਆਪੇ ਕਰਦੀ ਹੈ ਇਹ। ਇੱਧਰ ਦੇਖੋ, ਇਹ ਪਏ ਨੇ ਸਾਰੇ ਰੇਡੀਓ ਤੇ ਇਕੱਲੇ ਮੇਰੇ ਤੋਂ ਰੇਡੀਓ ਨਹੀਂ ਹੈਗੇ ਇੱਧਰ। ਤੁਹਾਨੂੰ ਮੈਂ ਇੱਧਰ ਹੋਰ ਚੀਜ਼ ਦਿਖਾਉਂ। ਦੇਖੋ ਇੱਧਰ ਆਹ ਦੇਖੋ, ਜਿਹੜਾ ਪੁਰਾਣੇ ਸਮੇਂ 'ਚ ਚੱਲਦਾ ਤਵਾ ਵੀ ਇੱਦਾਂ ਚੱਕ ਕੇ ਇਹਨਾਂ ਦੇ ਉੱਤੇ ਰੱਖ ਦੇਣਾ ਇੱਦਾਂ, ਤੇ ਇਹ ਤਵਾ ਸਿਸਟਮ ਵੀ ਹੈਗਾ। ਦੇਖੋ, ਇਹ ਤਾਂ ਅੱਜ ਵੀ ਮਿਲਦਾ ਹੈ ਨਾ। ਆਹ ਸਾਰਾ ਆਪਣਾ ਕੀਬੋਰਡ ਜਿਹੜਾ ਚਾਹੀਦਾ ਹੁੰਦਾ ਉਹਨਾਂ ਮਿਊਜ਼ਿਕ ਸਿਸਟਮ ਵਾਲਾ ਵਾਸਤੇ ਹੁੰਦਾ, ਇਹ ਸਾਰਾ ਉਹ ਵਾਲਾ ਟੇਚੀ ਬਾਕਸ ਬੰਦ। ਤੇ ਮੈਂ ਦੇਖਦਾ ਹੁੰਦਾ ਫਿਲਮਾਂ ਦੇ ਵੀ, ਤੁਸੀਂ ਦੇਖਿਆ ਹੋਣਾ ਸ਼ਾਇਦ, ਵੀ ਤਵੇ ਨੂੰ ਵਿੱਚ ਰੱਖ ਕੇ ਤੇ ਆਹ ਜਿਹੜੀ ਕੁੰਡੀ ਚੱਕ ਕੇ ਉੱਤੇ ਰੱਖ ਦੇਣਾ ਤੇ ਫਿਰ ਮਿਊਜ਼ਿਕ ਚੱਲਦਾ ਸੀਗਾ। ਆਹ ਵੀ ਆ ਤੇ ਇੱਧਰ ਆਹ ਵੀ ਲੱਗਿਆ ਦੇਖੋ ਇੱਧਰ। ਤੇ ਬਾਕੀ ਸਾਰੇ ਲੇਟੈਸਟ ਪਏ ਸਾਰੇ, ਜਿਹੜੇ ਇਹਨੂੰ ਕਾਸੇ ਕਹਿ ਦਿੰਦੇ ਆ ਇਟਾਲੀਅਨ ਦੇ ਵਿੱਚ, ਮਿਊਜ਼ਿਕ ਸੁਣਨ ਵਾਸਤੇ। ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਵੀ ਪਏ ਆ। ਦੇਖੋ, ਬੱਚਿਆਂ ਵਾਸਤੇ ਵੀ ਹੈਗੇ ਪਿੰਕ ਕਲਰ ਦਾ। ਇਹ ਸਾਰੇ ਇੱਧਰ ਪਏ ਨੇ ਰੇਡੀਓ। ਆ ਵੀ ਉਹੀ ਸਿਸਟਮ ਹੈ ਇਹਦਾ ਵੀ, ਤਵਾ ਵਿੱਚ ਪੈ ਗਏ, ਉੱਤੇ ਰੱਖ ਕੇ ਸਾਰਾ ਸਿਸਟਮ ਸੁਣਨ ਵਾਸਤੇ ਹੈ ਨਾ। ਆਹ ਤਾਂ ਪਹਿਲਾਂ ਪੁਰਾਣੇ ਸਮੇਂ ਉਹੀ ਚੀਜ਼ ਹੈਗੀ, ਤਵੇ ਉਹੀ ਹੈ ਨਾ।
ਹਾਂਜੀ, ਉਹ ਜਿਹੇ ਨਾ ਮਿਊਜ਼ਿਕ ਸਿਸਟਮ ਸਾਰਾ ਹੈ ਨਾ।
ਆਹ ਦੇਖ, ਹਾਂ, ਆਹ ਕਹਿੰਦੇ ਇੱਧਰ ਮਹਾ
ਮੈਨੂੰ ਇਹਦੇ ਬਾਰੇ ਪਤਾ ਨਹੀਂ ਜੀ, ਨੌਲੇਜ।
ਜਿਹੜਾ ਤਵਾ ਉੱਪਰ ਰੱਖ ਕੇ ਰੱਖਦਾ ਉੱਪਰ ਪੁਰਾਣੇ ਸਮੇਂ 'ਚ ਇੱਦਾਂ ਕੋਪ ਲੱਗਿਆ ਹੁੰਦਾ, ਧੂਤੂ ਜਿਹਾ ਲੱਗਿਆ ਹੁੰਦਾ ਸੁਣਨ ਵਾਸਤੇ।
ਅੱਛਾ ਜੀ।
ਹੁਣ ਆਪਾਂ ਆ ਗਏ ਮਿੱਤਰੋ ਟੀ ਵੀ ਵਾਲੀ ਸਾਈਡ ਤੇ। ਕਿੰਨੇ ਇੰਚ ਟੀ ਵੀ ਹੈ ਇਹ? ਦੇਖੋ ਫਿਰ ਕਿੰਨੇ ਇੰਚੀ ਆ। ਤਿੰਨ ਹਜ਼ਾਰ ਅੱਠ ਸੌ ਅੜਤਾਲੀ ਪੀ ਐਕਸ ਐਲ ਤੇ ਇੱਕੀ ਪੁਆਇੰਟ ਸੱਠ, ਤੇ ਕੀਮਤ ਹੈਗੀ ਇਹਦੀ ਅਠਾਰਾਂ ਸੌ ਨੜਿਨਵੇਂ ਹਨਾ। ਕਾਫੀ ਵੱਡਾ ਹੈ ਨਾ ਸਿਮਰ, ਆ ਉਸ ਤੋਂ ਛੋਟਾ ਹੈ ਉਸ ਤੋਂ।
ਕਾਫੀ ਵੱਡਾ, ਹਾਂਜੀ। ਹਾਂਜੀ।
ਇਹ ਸਾਰਾ ਸੈਟਅਪ ਟੀ ਵੀ ਦਾ ਸੈਟਅਪ ਸਾਰੀ।
ਸਿਨੇਮਾ ਹੀ ਪਿਆ ਪੂਰਾ। ਤੂੰ ਸੇਕ ਮਾਰਦਾ।
ਕਿੱਦਾਂ
ਇਹਦੇ ਮੂਹਰੇ ਖੜ ਕੇ ਦੇਖੇ, ਇਹਦੇ ਮੂਹਰੇ ਤੇ ਸੇਕ ਆਉਂਦਾ ਜੀ।
ਇਹ ਤਾਂ ਜਿਵੇਂ ਨਾ ਕੱਪੜੇ ਦੀ ਦੁਕਾਨ ਤੇ ਖੜੀ ਹੁੰਦੀ ਲੱਗਦੀ ਆ। ਆਹ ਤਾਂ ਬਾਹਲੀ ਵੱਡੀ ਟੀ ਵੀ ਓਏ,
ਬੜਾ ਵੱਡਾ, ਹਾਂਜੀ। ਰੇਟ ਦੇਖੋ ਕਿੰਨਾ ਜੀ ਕੀਮਤ।
ਦਸ ਹਜ਼ਾਰ ਛੇ ਸੌ ਅਠਾਰਾਂ, ਤੇਰਾ ਭਲਾ ਹੋ ਜਾਵੇ ਓਏ। ਤੇ ਟੀ ਵੀ ਕਿੱਡਾ ਵੱਡਾ ਦਿਖਦਾ ਸੀ ਖੜੀ, ਮੰਨ ਲਾ ਮੇਰੇ ਤੋਂ ਉੱਚਾ ਹੈ ਨਾ। ਇਹਦੇ ਇਹ ਤਾਂ ਸਿਨੇਮੇ ਵਾਲੀ ਫੀਲਿੰਗ ਆਉਂਦੀ ਪੂਰੀ ਐ, ਜਿੱਦਾਂ ਸਿਨੇਮੇ ਹਾਲ 'ਚ ਖੜੇ ਹੁੰਦੇ ਉਦਾਂ ਹੀ ਫੀਲਿੰਗ ਆਉਂਦੀ ਹੈ ਨਾ।
ਹਾਂਜੀ।
ਦਸ ਹਜ਼ਾਰ ਦਾ ਮਤਲਬ ਦਸ ਲੱਖ ਦਾ ਟੀ ਵੀ ਹੈ ਇਹ, ਤੇਰਾ ਭਲਾ ਹੋ ਜੇ। ਆਹ ਅੰਦਰ ਵੜ ਕੇ ਮਿੱਤਰੋ ਬੈਠ ਕੇ ਚੈੱਕ ਕਰਨ ਵਾਸਤੇ ਬਣਿਆ ਸਿਨੇਮਾ ਹਾਲ ਇੱਕ ਲਿਖਿਆ ਬਣਿਆ। ਦੇਖੋ ਇੱਧਰ ਤਿੰਨ ਕੁਰਸੀਆਂ ਲੱਗੀਆਂ ਹੋਈਆਂ ਨੇ ਤੇ ਆਰਾਮ ਨਾਲ ਬੰਦਾ ਕੁਰਸੀ ਬੈਠ ਕੇ, ਤੇ ਥੱਲੇ ਘਾਹ ਵੀ ਲੱਗਿਆ ਦੇਖੋ ਇੱਧਰ ਗ੍ਰੀਨ ਘਾਹ, ਤੇ ਪੂਰੀ ਸਿਨੇਮੇ ਵਾਲੀ ਫੀਲਿੰਗ ਆ ਰਹੀ ਆ। ਤੇ ਨਾਲ ਲੱਗੀ ਹੈ ਮਸ਼ੀਨ ਇੱਧਰ ਕੌਫੀ ਵਾਲੀ, ਜੇ ਕੌਫੀ ਪੀਣੀ ਆ ਤੇ ਇੱਥੇ ਬੈਠ ਕੇ ਮੈਚ ਮੂਚ ਦੇਖਣ ਵਾਸਤੇ ਵਧੀਆ ਬਣਿਆ ਹੋਇਆ। ਇੱਧਰ ਲੱਗੇ ਹੋਏ ਨੇ ਡਰੋਨ, ਲੇਟੈਸਟ ਟੈਕਨੋਲੋਜੀ ਜਿਹੜੀ ਅੱਜ ਕੱਲ੍ਹ ਬਹੁਤ ਜ਼ਿਆਦਾ ਚੱਲਦੀ ਆ।
ਤੇ ਡਰੋਨ ਤੋਂ ਫਿਲਮਾਂ ਤਾਂ ਫਿਲਮਾਂ, ਤੇ ਹੁਣ ਤਾਂ ਡਰੋਨ ਤੋਂ ਬੰਬ ਵੀ ਗਿਰਨ ਲੱਗ ਗਏ ਨੇ ਕਹਿੰਦੇ, ਹਨਾ?
ਹਾਂਜੀ ਹਾਂਜੀ।
ਕਿੰਨੇ ਨੇ ਹਮਲੇ ਹੋਏ ਆ, ਡਰੋਨ ਤੇ ਹਮਲੇ ਹੁੰਦੇ ਆਏ ਆ। ਆਹ ਲੱਗੇ ਹੋਏ ਛੋਟਾ ਜਿਹਾ ਕੈਮਰੇ ਦੇ ਵਿੱਚ, ਤੇ ਬਾਕੀ ਇਹਨੂੰ ਆਪਾਂ ਫੋਨ ਦੇ ਉੱਤੇ ਵੀ ਅਟੈਚਮੈਂਟ ਕਰ ਸਕਦੇ ਹਾਂ ਵੀ ਕਿੱਥੇ ਜਾਂਦਾ। ਤੇ ਆਹ ਜਿਹੜਾ ਵੈਸੇ ਹੱਥ 'ਚ ਜਿਹੜਾ ਹੁੰਦਾ ਨਾ ਕੀਪੈਡ ਜਿਹਾ, ਇਹ ਫੜਿਆ ਹੁੰਦਾ, ਸਾਰੀ ਸਕਰੀਨ ਦੇ ਉੱਤੇ ਆ ਜਾਂਦੀ ਹੈ। ਤੇ ਜਾਂ ਫਿਰ ਇੱਧਰ ਲੱਗੇ ਹੋਏ ਨੇ। ਇਹਦੀ ਕੀਮਤ ਕਾਫੀ ਜ਼ਿਆਦਾ, ਦੇਖੋ, ਇਹ ਹੈਗਾ ਪੈਂਤੀ ਸੌ ਉਣਾਸੀ ਯੂਰੋ ਦਾ।
ਇਹ ਛੋਟੇ ਆ।
ਇਹ ਨਿੱਕੀਆਂ ਤੇ ਇੱਧਰ ਹੋਰ ਵੀ ਛੋਟੇ ਲੱਗੇ ਹੋਏ, ਤਾਂ ਸਿੰਪਲ ਸਿੰਪਲ ਲੱਗੇ ਹੋਏ।
ਅੱਛਾ।
ਆਹ ਦੇਖੋ, ਇਹ ਕਿੰਨੇ ਮਹਿੰਗੇ ਲੱਗੇ ਹੋਏ, ਦੇਖੋ ਇੱਧਰ ਸੋਲਾਂ ਸੌ ਯੂਰੋ ਦਾ ਡਰੋਨ।
ਪ੍ਰੈਸ ਦੇਖ ਲਈਏ ਜੀ। ਇੰਡੀਆ ਵਾਲੀਆਂ ਪ੍ਰੈਸਾਂ ਜਿਵੇਂ ਹੈਗੀਆਂ ਹਨਾ, ਭਾਰੀ ਭਾਰੀ ਪ੍ਰੈਸ।
ਹੂੰ ਅਸਲ ਲੋਹਾ ਲੱਗਿਆ ਥੱਲੇ ਨਹੀਂ, ਆਹ ਰਬੜ ਲੱਗੀ ਹੋਈ ਥੱਲੇ।
ਹੂੰ ਨੜਿਨਵੇਂ ਯੂਰੋ ਦੀ ਹੈ ਜੀ।
ਪ੍ਰੈਸ ਇੱਕੋ ਲੱਗੀ ਹੋਈ ਹੈ ਇੱਧਰ, ਇਹਦੇ ਪਰਲੇ ਪਾਸੇ ਲੱਗੇ ਹੋਏ ਕਾਫੀ ਯਾਰ ਉਹਦੇ।
ਹੂੰ। ਆ ਨਹੀਂ ਜੀ ਵੱਡੀ।
ਹੂੰ ਇਹ ਉਹਦੇ ਪਰਲਾ ਜਿਹੜਾ ਪਰਲਾ ਪਾਸਾ ਸਾਰੀ ਸਾਰੇ ਪ੍ਰੈਸ ਹੀ ਲੱਗੇ ਹੋਏ ਸਾਰੀਆਂ।
ਹੂੰ। ਇਹ ਤਾਂ ਸਪੀਰਾ ਹੂੰ।
ਆਹ ਸਾਰੇ ਲੱਗੇ ਹੋਏ ਵੈਕਿਊਮ, ਪਰ ਮਹਿੰਗੀ ਵੀ ਹੈਗੀ ਨਾ, ਇੱਕ ਸੌ ਉਣੰਜਾ ਉਣੰਜਾ ਯੂਰੋ ਦੀ ਪ੍ਰੈਸ ਹੈ।
ਹਾਂਜੀ।
ਆਹ ਸਸਤੀ ਹੈ ਨਾ, ਨੜਿਨਵੇਂ ਉਹ ਤੰਤਾ ਨੌ। ਹੁਣ ਮਿੱਤਰੋ ਟਾਈਮ ਦੋ ਵਜੇ ਦੇ ਪੰਜ ਮਿੰਟ ਰਹਿ ਗਏ ਆ, ਤੇ ਆਪਾਂ ਮਾਰਕੀਟ ਘੁੰਮ ਘੁਮਾ ਕੇ ਬਾਹਰ ਆ ਗਏ ਆ। ਤੇ ਜੇ ਆਪਾਂ ਸਾਰੀ ਮਾਰਕੀਟ ਦਾ ਰਿਵਿਊ ਦੇਣ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸਮਾਨ ਹੈ, ਮਤਲਬ ਇੱਕ ਦਿਨ ਘੱਟ ਪੈ ਜਾਣਾ ਇੰਨਾ ਜ਼ਿਆਦਾ ਸਮਾਨ ਅੰਦਰ। ਪਰ ਇੱਕ ਗੱਲ ਦੇਖ ਕੇ ਯਾਰ ਬੜਾ ਅਜੀਬ ਵੀ ਹੁੰਦਾ ਵੀ ਬੜਾ ਕੁਝ ਦੇਖ ਲਿਆ ਸੀ ਚੇਂਜ ਹੁੰਦਾ। ਤੇ ਅੱਜ ਕੱਲ੍ਹ ਤਾਂ ਹਰੇਕ ਚੀਜ਼ ਇੰਨੀ ਜ਼ਿਆਦਾ ਤਰੱਕੀ ਹੋ ਰਹੀ ਹੈ, ਹਰੇਕ ਚੀਜ਼ ਐਡਵਾਂਸ ਹੋ ਰਹੀ ਹੈ, ਮਤਲਬ ਡਿਵੈਲਪਮੈਂਟ ਬਹੁਤ ਜ਼ਿਆਦਾ ਬਹੁਤ ਸਪੀਡ ਹੋ ਰਹੀ ਹੈ, ਹਰੇਕ ਚੀਜ਼ ਇਲੈਕਟ੍ਰੋਨਿਕ ਹੋ ਰਹੀ ਹੈ, ਬੜਾ ਕੁਝ ਚੀਜ਼ਾਂ ਆ ਗਈਆਂ ਸਾਰੀਆਂ। ਕਾਪੀ ਪੈਨਸਲ ਤੋਂ ਲੈ ਕੇ ਪੈਨਸਲ ਤੋਂ ਲੈ ਕੇ ਕਾਰਾਂ, ਗੱਡੀਆਂ, ਜਹਾਜ਼ ਤੱਕ ਚੀਜ਼ਾਂ ਮੈਂ ਕਹਿੰਦਾ ਆਉਣ ਵਾਲੇ ਸਮੇਂ 'ਚ ਆਪਾਂ ਇਲੈਕਟ੍ਰੋਨਿਕ ਦੇਖਣ ਨੂੰ ਮਿਲ ਜਾਣੀ ਆ। ਤੇ ਬਾਕੀ ਕੁੱਲ ਮਿਲਾ ਕੇ ਆਪਾਂ ਨੇ ਕੈਮਰਾ ਲੈ ਲਿਆ ਉੱਥੋਂ। ਤੇ ਬਾਕੀ ਅੱਜ ਦਾ ਵਲੌਗ ਇੱਥੇ ਮਿੱਤਰੋ ਆਪਾਂ ਆਪਣਾ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਤੇ ਹੋਰ ਵੀ ਦੱਸਿਓ ਕਿਹੜੀ ਤੁਹਾਨੂੰ ਮਾਰਕੀਟ ਦਾ ਆਪਾਂ ਰਿਵਿਊ ਦਈਏ। ਤੇ ਕੱਲ੍ਹ ਨੂੰ ਮਿਲਾਂਗੇ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।